तो इसको रिमूव करना है तो पहले आप इसको डाइल्यूट मार देंगे। ये छोटा बोतल आपका डाइल्यूट कर देगा और उसके बाद इसको इजी क्लीन कर देंगे। ये बिल्कुल एकदम नामो निशान मिटा देगा उस।
ਉਸ ਚੇਅਰ ਤੇ ਉੱਤੇ ਜਿਹੜੀ ਆਹ ਘੁੰਮ ਰਹੀ ਹੈ ਮਸ਼ੀਨ ਆਪਾਂ ਦੇਖ ਰਹੇ ਹਾਂ, ਇਹ ਸਾਰੀ ਮਸਾਜਰ ਹੈ। ਇੱਥੇ ਬੈਠ ਕੇ ਆਪਣੀ ਪਿੱਠ ਦੀ, ਆਪਣੀ ਬੈਕ ਦੀ ਆਪਾਂ ਮਸਾਜ ਲੈ ਸਕਦੇ ਹਾਂ।
जिसमें पहला आता है सीओम के लिए, जिसको टर्माइट्स बोलते हैं। दूसरा आता है लिजर्ड्स के लिए, रैट के लिए भी आता है मेरे पास, कॉकरोच के लिए भी आता है। एक मेरे पास सबसे रनिंग में जो चलता है ऑल इन वन।
ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਇੱਕ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਖੜੇ ਹਾਂ ਜੀ ਸੈਕਟਰ ਸਤਾਰਾਂ ਦੇ ਪਰੇਡ ਗਰਾਊਂਡ ਦੇ ਵਿੱਚ। ਸਮਾਂ ਸਵੇਰ ਦੇ ਸਵਾ ਗਿਆਰਾਂ ਵਜੇ ਦਾ ਹੋ ਗਿਆ ਤੇ ਇੱਥੇ ਲੱਗਿਆ ਹੋਇਆ ਜੀ Mega Trade Fair. ਹੁਣ ਆਪਾਂ ਉਹਦੇ ਵਿੱਚ ਜਾ ਕੇ ਐਂਟਰੀ ਕਰਦੇ ਹਾਂ ਤੇ ਮੇਲੇ ਵਿੱਚ ਕੀ ਕੀ ਦੇਖਣ ਵਾਸਤੇ ਹੈ ਉਹ ਆਪਾਂ ਵੀਡੀਓ ਰਾਹੀਂ ਸ਼ੇਅਰ ਕਰਦੇ ਹਾਂ। ਇਹ ਸਾਰੀ ਕਾਰ ਪਾਰਕਿੰਗ ਹੈ ਜਿਹੜੀ ਬਣੀ ਹੋਈ ਹੈ, ਪਰੇਡ ਗਰਾਊਂਡ ਦੇ ਵਿੱਚ ਕਾਰ ਪਾਰਕਿੰਗ ਬਣੀ ਹੋਈ ਹੈ। ਤੇ ਇਸੇ ਜਗ੍ਹਾ ਤੋਂ ਹੀ ਆਪਾਂ ਜਿਵੇਂ ਸਾਹਮਣੇ ਦੇਖ ਰਹੇ ਹਾਂ ਚੰਡੀਗੜ੍ਹ ਦੀ ਜਿਹੜੀ ਡਬਲ ਡੈਕਰ ਬੱਸ ਹੈ, ਇਸੇ ਜਗ੍ਹਾ ਤੋਂ ਚੱਲਦੀ ਹੈ, ਜਿਹੜਾ ਆਪਾਂ ਇਹਦੇ ਵਿੱਚ ਪਝੱਤਰ ਰੁਪਏ ਦੀ ਟਿਕਟ ਹੁੰਦੀ ਹੈ ਤੇ ਪੂਰਾ ਚੰਡੀਗੜ੍ਹ ਦਾ ਗੇੜਾ ਆਪਾਂ ਇਹਦੇ ਵਿੱਚ ਦੇ ਲੈ ਸਕਦੇ ਹਾਂ। ਬਾਕੀ ਹੁਣ ਆਪਾਂ ਸਾਹਮਣੇ ਜਾ ਕੇ ਜਿਹੜੀ ਟਿਕਟ ਹੈ, ਟਿਕਟ ਲੈਂਦੇ ਹਾਂ ਤੇ ਮੇਲੇ ਦੇ ਵਿੱਚ ਆਪਾਂ ਐਂਟਰੀ ਕਰਦੇ ਹਾਂ। ਲੇਆਊਟ ਪਲਾਨ ਆਫ ਸੈਕਟਰ ਸਤਾਰਾਂ, ਤੇ ਇਹਦੇ ਨਾਲ ਹੀ ਸੜਕ ਕ੍ਰੋਸ ਕਰਕੇ ਮੇਲਾ ਸ਼ੁਰੂ ਹੋ ਜਾਂਦਾ, ਜਿੱਥੋਂ ਟਿਕਟ ਲੈ ਕੇ ਅੰਦਰ ਐਂਟਰੀ ਹੁੰਦੀ ਹੈ। ਸਾਹਮਣੇ ਬਣਿਆ ਹੋਇਆ ਜੀ ਟਿਕਟ ਕਾਊਂਟਰ, ਜਿੱਥੋਂ ਸੱਠ ਰੁਪਏ ਟਿਕਟ ਮਿਲਦੀ ਹੈ। ਕੈਸ਼ ਆਨਲਾਈਨ ਦੋਨੋਂ ਤਰ੍ਹਾਂ ਟਿਕਟ ਲੈ ਸਕਦੇ ਹਾਂ। ਕੁਝ ਇਸ ਤਰ੍ਹਾਂ ਦੀ ਟਿਕਟ ਹੈ, ਇਹ ਲੈ ਕੇ ਫਿਰ ਅੰਦਰ ਐਂਟਰੀ ਹੁੰਦੀ ਹੈ। ਬਾਕੀ ਇੱਕ ਆਹ ਲੱਗਿਆ ਹੋਇਆ ਬੋਰਡ ਜਿਹਦੇ ਵਿੱਚ ਮੇਲੇ ਬਾਰੇ ਜਾਣਕਾਰੀ ਲਿਖੀ ਹੋਈ ਹੈ। Third India International Mega Trade Fair, Parade Ground Chandigarh, ਬਾਈ ਅਗਸਤ ਤੋਂ ਸ਼ੁਰੂ ਹੋਇਆ ਤੇ ਇੱਕ ਸਤੰਬਰ ਤੱਕ ਚੱਲਣਾ ਹੈ। ਟਾਈਮਿੰਗ ਸਵੇਰੇ ਗਿਆਰਾਂ ਤੋਂ ਰਾਤ ਦੇ ਨੌ ਵਜੇ ਤੱਕ ਹੈ। ਇਹਦੇ ਵਿੱਚ ਜਿਵੇਂ ਲਿਖਿਆ ਇਹਨਾਂ ਨੇ ਪੈਂਤੀ ਹਜ਼ਾਰ ਤੋਂ ਵੱਧ ਪ੍ਰੋਡਕਟ ਹੈ, ਯੂਨੀਕ ਪ੍ਰੋਡਕਟ ਹੈ ਤੇ ਅੱਠ ਕੰਟਰੀਆਂ ਤੇ ਅਠਾਰਾਂ ਸਟੇਟਸ ਤੋਂ ਆਏ ਹੈ। ਬਾਕੀ ਸਾਰੀ ਚੀਜ਼ਾਂ ਆਪਾਂ ਜਾ ਕੇ ਅੰਦਰ ਮੇਲੇ ਦੇ ਵਿੱਚ ਜਾ ਕੇ ਦੇਖਦੇ ਹਾਂ। ਇਹ ਬਣਿਆ ਹੋਇਆ ਇੱਥੋਂ ਇੱਕ ਐਂਟਰੀ ਗੇਟ, ਇਸ ਤੇ ਵੀ ਇਹਨਾਂ ਨੇ ਨਾਮ ਲਿਖਿਆ ਹੋਇਆ Third International Mega Trade Fair. ਇੱਥੇ ਟਿਕਟ ਚੈੱਕ ਕਰਾ ਕੇ ਅੰਦਰ ਐਂਟਰੀ ਕਰਦੇ ਹਾਂ। ਟਿਕਟ ਦਾ ਕੁਝ ਹਿੱਸਾ ਆਪਣੇ ਕੋਲ ਰੱਖ ਲੈਂਦੇ ਹਾਂ, ਪਾੜ ਲੈਂਦੇ ਹਾਂ, ਬਾਕੀ ਅੱਧੀ ਟਿਕਟ ਆਪਣੇ ਕੋਲ ਰਹਿ ਜਾਂਦੀ ਹੈ। ਤਾਂ ਇੱਥੇ ਜਿਵੇਂ ਆਪਾਂ ਰਸਤੇ 'ਚ ਦੇਖ ਰਹੇ ਹਾਂ, ਰਸਤੇ ਦੇ ਵਿੱਚ ਵੀ ਕਾਫੀ ਇਹਨਾਂ ਨੇ ਬੈਨਰ ਲਾਏ ਹੋਏ ਮੇਲੇ ਦੀਆਂ, ਜੋ ਜੋ ਹੈਗਾ ਅੰਦਰ ਦੇਖਣ ਵਾਸਤੇ ਉਹ ਸਾਰੀ ਇੱਥੇ ਮਸ਼ਹੂਰੀ ਕਰੀ ਹੋਈ ਹੈ। ਤੇ ਬਹੁਤ ਸੋਹਣੇ ਮੈਟ ਵਿਛਾਏ ਹੋਏ ਨੀਚੇ ਜਿੱਥੋਂ ਐਂਟਰੀ ਹੁੰਦੀ ਹੈ। ਤੇ ਉਹਦੇ ਨਾਲ ਹੀ ਸਾਹਮਣੇ ਜਿਵੇਂ ਆਪਾਂ ਦੇਖ ਰਹੇ ਹਾਂ ਕਾਰਾਂ ਦੇ ਕਾਊਂਟਰ ਵੀ ਲੱਗੇ ਹੋਏ ਹੈ। ਸਾਹਮਣੇ ਹੁਣ ਆਪਾਂ ਦੇਖ ਰਹੇ ਹਾਂ ਜਿਵੇਂ ਸਕੋਡਾ ਵਾਲੇ ਦੀ ਗੱਡੀ ਹੈ ਤੇ ਇਸੇ ਤਰ੍ਹਾਂ ਅੱਗੇ ਕ੍ਰਿਸ਼ਨਾ ਹੋ ਗਿਆ, M G M G Hector plus, ਉਸ ਤੋਂ ਬਾਅਦ ਅੱਗੇ ਜਿਵੇਂ ਟੋਇਟਾ ਕੰਪਨੀ। ਤਾਂ ਇਸ ਤਰ੍ਹਾਂ ਕਰਕੇ ਜਿੰਨੀ ਵੀ ਗੱਡੀਆਂ ਸਾਰੀਆਂ ਇੱਥੇ ਕੰਪਨੀਆਂ ਦੀਆਂ ਆਪਣੀ ਗੱਡੀਆਂ ਇੱਥੇ ਡਿਸਪਲੇ ਵਾਸਤੇ ਰੱਖਦੀਆਂ। ਆਪਾਂ ਇੱਥੇ ਗੱਲਬਾਤ ਕਰਕੇ ਕੁਝ ਡਿਸਕਾਊਂਟ 'ਤੇ ਗੱਡੀ ਜੇ ਬੁੱਕ ਕਰਾਉਣੀ ਤਾਂ ਉਹ ਇੱਥੇ ਕਰਵਾ ਸਕਦੇ ਹਾਂ। ਬਾਕੀ ਸਾਰੇ ਹੁਣ ਜਿਵੇਂ ਇੱਥੇ ਇਹਨਾਂ ਦਾ ਇੱਕ ਦਫ਼ਤਰ ਬਣਿਆ ਹੋਇਆ, ਜਿਵੇਂ ਇਹਨਾਂ ਦਾ ਕੰਟਰੋਲ ਆਫਿਸ ਕਹਿ ਸਕਦੇ ਹਾਂ, ਕੈਮਰੇ ਵਗੈਰਾ ਲੱਗੇ ਹੋਏ ਸਾਰੇ। ਤੇ ਇਹ ਬਣੇ ਹੋਏ ਇੱਥੇ ਜਿਵੇਂ ਆਪਾਂ ਦੇਖ ਰਹੇ ਹਾਂ ਇਹ ਸਾਰੇ ਹਾਲ ਹੈ, ਇੱਕ, ਦੋ, ਤਿੰਨ, ਚਾਰ, ਇਹ ਚਾਰ ਹਾਲ ਹੈ। ਚਾਰ ਹਾਲ ਦੇ ਵਿੱਚ ਜਿਹੜੀ ਐਗਜ਼ੀਬਿਸ਼ਨ ਹੈ ਜਾਂ ਇੰਟਰਨੈਸ਼ਨਲ ਮੈਗਾ ਟ੍ਰੇਡ ਫੇਅਰ ਉਹ ਲੱਗਿਆ ਹੋਇਆ। ਐਂਟਰੀ ਐਗਜ਼ਿਟ ਗੇਟ ਰੱਖੇ ਹੋਏ ਹੈ। ਪਹਿਲਾਂ ਇਸ ਵੀਡੀਓ 'ਚ ਆਪਾਂ ਜਿਹੜਾ ਹਾਲ ਨੰਬਰ ਇੱਕ ਹੈ ਉਹ ਜਾ ਕੇ ਦੇਖਦੇ ਹਾਂ। ਹਾਲ ਦੇ ਬਾਹਰ ਇਹਨਾਂ ਨੇ ਇਹ ਸੇਲ ਵਾਸਤੇ ਰੱਖੀ ਹੋਈਆਂ ਤੇ ਇਸ ਜਗ੍ਹਾ ਤੋਂ ਮੇਲੇ ਦੇ ਵਿੱਚ ਜਿਹੜੀ ਹਾਲ ਇੱਕ ਦੇ ਵਿੱਚ ਐਂਟਰੀ ਹੋ ਜਾਂਦੀ ਹੈ। ਹੁਣ ਆਪਾਂ ਜਿਵੇਂ ਐਂਟਰੀ ਕਰੀਏ ਤਾਂ ਨਾਲ ਦੀ ਨਾਲ ਇੱਥੇ ਜਿਵੇਂ ਆਪਾਂ ਦੇਖ ਰਹੇ ਹਾਂ ਫਰਨੀਚਰ ਦਾ ਬਹੁਤ ਸੋਹਣਾ ਇਹਨਾਂ ਨੇ ਇੱਕ ਡਿਜ਼ਾਈਨ ਰੱਖਿਆ ਹੋਇਆ, ਬਹੁਤ ਯੂਨੀਕ ਕੁਆਲਿਟੀ ਦੇ ਵਿੱਚ ਰੱਖੇ ਹੋਏ ਆ। ਤੇ ਇਸ ਤੋਂ ਅੱਗੇ ਵੀ ਆਪਾਂ ਜਾ ਕੇ ਦੇਖਦੇ ਹਾਂ, ਜਿਵੇਂ ਹੋਰ ਇੱਥੇ ਸਟਾਲ ਲੱਗੀਆਂ ਹੋਈਆਂ, ਉਹਨਾਂ ਦੇ ਵਿੱਚ ਅਲੱਗ-ਅਲੱਗ ਸਮਾਨ ਇੱਥੇ ਡਿਸਪਲੇ ਕਰਕੇ ਰੱਖਿਆ ਹੋਇਆ। ਇਹ ਵੀ ਇਹਨਾਂ ਨੇ ਫਰਨੀਚਰ ਦੇ ਬੜੇ ਸੋਹਣੇ ਡਿਜ਼ਾਈਨ ਰੱਖੇ ਹੋਏ ਆ। ਹੁਣ ਆਪਾਂ ਜਿਵੇਂ ਅੱਗੇ ਦੇਖ ਰਹੇ ਹਾਂ ਮਸਾਜਰ ਚੇਅਰ ਪਈਆਂ ਹੈ, ਅਲੱਗ-ਅਲੱਗ ਰੇਂਜ ਦੇ ਵਿੱਚ ਪਈਆਂ। ਤੇ ਇੱਕ ਜਿਵੇਂ ਜਿੰਮ 'ਚ ਆਪਾਂ ਜਿਵੇਂ ਰਨਿੰਗ ਵਾਸਤੇ ਐਕਸਰਸਾਈਜ਼ ਮਸ਼ੀਨ ਹੁੰਦੀ ਹੈ, ਉਹ ਮਸ਼ੀਨ ਇੱਥੇ ਰੱਖੀ ਹੋਈ ਹੈ। ਅੱਗੇ ਆਪਾਂ ਦੇਖ ਰਹੇ ਜਿਵੇਂ ਸ਼ੂ ਰੈਕ ਰੱਖੇ ਹੋਏ ਆ। ਆਪਣੇ ਘਰ 'ਚ ਜਿਹੜੇ ਬੂਟ ਚੱਪਲਾਂ ਇਹਨਾਂ ਦੇ ਵਿੱਚ ਆਪਾਂ ਰੱਖ ਕੇ ਘੱਟ ਸਪੇਸ ਦੇ ਵਿੱਚ ਇੱਕ ਸਾਈਡ ਤੇ ਜਿਵੇਂ ਆ ਦੀਵਾਰ ਤੇ ਲੱਗ ਜਾਂਦੇ ਆ, ਤੇ ਇਹਨਾਂ ਵਿੱਚ ਆਪਣਾ ਜਿਹੜਾ ਬੂਟ ਚੱਪਲਾਂ ਵਿੱਚ ਰੱਖੇ ਜਾ ਸਕਦੇ ਆ। ਇੱਧਰ ਆਪਾਂ ਦੇਖ ਰਹੇ ਜਿਵੇਂ ਰਾਜਸਥਾਨ ਦਾ ਹੈਗਾ ਸਮਾਨ, ਕੱਪੜਾ ਇਹ ਰਾਜਸਥਾਨ ਦਾ ਮਸ਼ਹੂਰ ਹੈ, ਜਿਹੜਾ ਇੱਥੇ ਕੱਪੜਾ ਲੇਡੀਜ਼ ਦਾ ਸਮਾਨ ਕੱਪੜਾ ਮਿਲ ਜਾਂਦਾ ਹੈ। ਦੂਜੇ ਪਾਸੇ ਵੀ ਕੁਝ ਇਸ ਤਰ੍ਹਾਂ ਦੀਆਂ ਦੁਕਾਨਾਂ ਜਿਵੇਂ ਆਪਾਂ ਦੇਖ ਰਹੇ ਹਾਂ, ਜਿਵੇਂ ਰਸੋਈ ਦੇ ਵਿੱਚ ਵਰਤੇ ਜਾਂਦੇ ਪ੍ਰੋਡਕਟ, ਕੁਝ ਉਸ ਤਰ੍ਹਾਂ ਦਾ ਸਮਾਨ ਬਾਈ ਨੇ ਰੱਖਿਆ ਹੋਇਆ। ਬਾਈ ਜੀ ਨੇ ਗੁਜਰਾਤ ਤੋਂ ਆਏ ਆ, ਸਾਰਾ ਰਸੋਈ ਦੇ ਵਿੱਚ ਘਰੇ ਘਰੇਲੂ ਕੰਮਕਾਰ 'ਚ ਵਰਤੇ ਜਾਣ ਵਾਲਾ ਸਮਾਨ ਹੈ ਤੇ ਫਿਕਸ ਪ੍ਰਾਈਸ ਤੇ ਸਮਾਨ ਇਹਨਾਂ ਨੇ ਰੱਖਿਆ ਹੋਇਆ ਹੈ। ਅੱਗੇ ਹੁਣ ਆਪਾਂ ਜਿਵੇਂ ਦੇਖ ਰਹੇ ਹਾਂ ਇੱਥੇ ਛੋਟੇ ਸਾਈਜ਼ ਦੇ ਕੂਲਰ ਰੱਖੇ ਹੋਏ ਆ ਤੇ ਪਿੱਛੇ ਬੈਨਰ ਤੇ ਲਿਖਿਆ ਹੋਇਆ ਬਿਨਾਂ ਪਾਣੀ ਵਾਲਾ ਕੂਲਰ। ਇਹ ਜਿਹੜੇ ਕੂਲਰ ਨੇ ਬਿਨਾਂ ਪਾਣੀ ਤੋਂ ਚੱਲਦੇ ਆ ਤੇ ਬਾਕੀ ਕੂਲਿੰਗ ਇਹਨਾਂ ਦੀ ਮਤਲਬ ਫੁੱਲ ਹੈ। ਜਿਵੇਂ ਆਪਾਂ ਪਾਣੀ ਵਾਲੇ ਕੂਲਰ ਦੀ ਕੂਲਿੰਗ ਦੇਖਦੇ ਹਾਂ, ਕੁਝ ਉਸ ਤਰ੍ਹਾਂ ਦੀ ਕੂਲਿੰਗ ਇਹਦੇ 'ਚ ਆਪਾਂ ਨੂੰ ਮਿਲ ਰਹੀ ਹੈ। ਇਸ ਤਰ੍ਹਾਂ ਹੀ ਦੂਜੀ ਇੱਥੇ ਜਿਵੇਂ ਸਟੋਲ ਦੇਖ ਰਹੇ ਹਾਂ ਆਪਾਂ, ਜਿਵੇਂ ਰਸੋਈ ਦੇ ਵਿੱਚ ਟਰੇ ਹੋ ਗਏ ਜਾਂ ਰਸੋਈ ਦਾ ਜਿਵੇਂ ਕੱਪ, ਗਲਾਸ, ਪਲੇਟਾਂ, ਉਹ ਸਾਰਾ ਸਮਾਨ ਇੱਥੇ ਮੇਲੇ ਦੇ ਵਿੱਚ ਆਪਾਂ ਆ ਕੇ ਇਹਨਾਂ ਕੋਲ ਖਰੀਦ ਸਕਦੇ ਹਾਂ। ਬਾਕੀ ਜਿਹੜਾ ਆਪਾਂ ਦੇਖ ਰਹੇ ਹਾਂ ਕਿਤੇ ਇਹਨਾਂ ਦੇ ਉੱਪਰ ਨਾਮ ਵੀ ਲਿਖਿਆ ਹੋਇਆ ਹੈ ਨਾ, ਸਟੈਂਡਰਡ ਕਰੋਕਰੀ। ਇਸੇ ਤਰ੍ਹਾਂ ਹਰੇਕ ਸਟੋਲ ਦਾ ਨਾਮ ਲਿਖਿਆ ਹੋਇਆ। ਜਿਹੜੀ ਵੀ ਆਪਾਂ ਇੱਥੇ ਸਟੋਲ ਬੁੱਕ ਕਰਾਉਂਦੇ ਹਾਂ ਤਾਂ ਆਪਣਾ ਕਿੰਨਾ ਸਾਈਜ਼ ਹੈ, ਸਾਈਜ਼ ਦੇ ਹਿਸਾਬ ਨਾਲ ਕਿਰਾਇਆ ਹੁੰਦਾ ਤੇ ਉਹਦੇ ਹਿਸਾਬ ਨਾਲ ਆਪਾਂ ਨੂੰ ਇੱਥੇ ਜਿਹੜੀ ਜਗ੍ਹਾ ਮਿਲ ਜਾਂਦੀ ਹੈ ਡਿਸਪਲੇ ਕਰਨ ਵਾਸਤੇ ਸਮਾਨ। ਇਹ ਤੋਂ ਨੈਕਸਟ ਹੁਣ ਆਪਾਂ ਜਿਵੇਂ ਦੇਖ ਰਹੇ ਹਾਂ, ਇਹ ਵੀ ਆਪਣੇ ਘਰਾਂ ਦੇ ਵਿੱਚ ਕੁਝ ਡੈਕੋਰੇਸ਼ਨ ਦਾ ਸਮਾਨ ਹੈ, ਕੁਝ ਜਿਵੇਂ ਆਪਾਂ ਡਰਾਇੰਗ ਰੂਮ 'ਚ ਚੇਅਰ ਜਾਂ ਟੇਬਲ ਰੱਖਦੇ ਹਾਂ, ਉਹ ਸਮਾਨ ਸਾਰਾ ਇਹਨਾਂ ਰੱਖਿਆ ਹੋਇਆ ਤੇ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਹੈ ਸਮਾਨ ਇਹ। ਅੱਗੇ ਹੁਣ ਆਪਾਂ ਦੇਖ ਰਹੇ ਹਾਂ ਜੀ ਇੰਡੀਅਨ ਹੈਂਡੀਕ੍ਰਾਫਟ ਤੇ ਇਹਦੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਇੱਥੇ ਇਹਨਾਂ ਨੇ ਰੱਖੇ ਹੋਏ ਆ, ਜਿਹੜੇ ਆਪਾਂ ਇੱਥੋਂ ਖਰੀਦ ਕੇ ਆਪਣੇ ਘਰਾਂ ਦੇ ਵਿੱਚ ਸਜਾਵਟ ਦੇ ਰੂਪ 'ਚ ਰੱਖ ਸਕਦੇ ਹਾਂ ਜਾਂ ਫਿਰ ਕੁਝ ਆਈਟਮਾਂ ਹੈਗੀਆਂ ਜਿਹੜੀਆਂ ਆਪਾਂ ਡਰਾਇੰਗ ਰੂਮ ਦੇ ਵਿੱਚ ਰੱਖ ਸਕਦੇ ਹਾਂ। ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਹਰੇਕ ਸਾਈਜ਼ ਦਾ ਸਮਾਨ ਇਹਨਾਂ ਕੋਲ ਡਿਸਪਲੇ ਕਰਕੇ ਰੱਖਿਆ ਹੋਇਆ।
ਹੁਣ ਜਿਹੜੀ ਆਪਾਂ ਸਟਾਲ ਦੇਖ ਰਹੇ ਹਾਂ, ਬਾਈ ਜੀ ਉਹਨੇ ਬੈਂਗਲੌਰ ਤੋਂ ਆਏ ਆ। ਇਹਨਾਂ ਕੋਲ ਵੀ ਕਾਫੀ ਯੂਨੀਕ ਸਮਾਨ ਹੈ, ਜਿਵੇਂ ਵੈਕਿਊਮ ਕਲੀਨਰ ਵੀ ਇਹਨਾਂ ਕੋਲ ਹੈਗਾ ਹੈ ਤੇ ਕੁਝ ਉਸ ਤਰ੍ਹਾਂ ਦੇ ਜਿਹੜੇ ਸਮਾਨ ਆਪਣੇ ਡੇਲੀ ਵਰਤੋਂ ਵਿੱਚ ਆਉਣ ਵਾਲੇ ਆ, ਉਹ ਸਮਾਨ ਇਹਨਾਂ ਕੋਲ ਮਿਲ ਜਾਂਦੇ ਆ। ਜਿਵੇਂ ਇਹਨਾਂ ਨੇ ਲਿਖਿਆ ਹੋਇਆ ਕਿ ਬਿਨਾਂ ਧੋਏ ਕੱਪੜੇ ਸੇ ਦਾਗ ਮਿਟਾਏ। ਕੁਝ ਇਸ ਤਰ੍ਹਾਂ ਦੇ ਯੂਨੀਕ ਪ੍ਰੋਡਕਟ ਵੀ ਇਹਨਾਂ ਕੋਲ ਦੇਖਣ ਨੂੰ ਮਿਲ ਜਾਂਦੇ ਆ।
ये कपड़ों से दाग धब्बे हटाने के लिए आता है। जैसे आपका किसी भी कपड़े में, चाहे चाय, कॉफ़ी, हल्दी, दाल, सब्जी, ink, ball pen, hair dye, cosmetic वगैरह के दाग लग जाते हैं, तो ये दोनों का कंबाइंड सेट आता है। तो आप क्या करेंगे, जैसे स्टेन्स ये ऐसे लगे होते हैं कपड़े में, तो इसको रिमूव करना है तो पहले आप इसको डाइल्यूट मार देंगे। ये छोटा बोतल आपका डाइल्यूट कर देगा और उसके बाद इसको इजी क्लीन कर देंगे। ये बिल्कुल एकदम नामो निशान मिटा देगा उसका, बिल्कुल फिनिश। अगर ऐसे कोई भी टी वगैरह के स्टॉल है, चाय, कॉफ़ी, हल्दी, दाल, सब्जी के लिए सिर्फ सिंगल अप्लाई देना है, उसमें आपको दोनों को नहीं लगाना है। खाने पीने में सिंगल लगाना, इन कॉस्मेटिक में बहुत यूज करना है। इसका कोई एक्सपायरी नहीं होता है। सबसे बड़ा बेनिफिट है कि इसका कोई एक्सपायरी नहीं है, लॉन्ग लास्टिंग करता है, कभी भी और कहीं पर घर में आप इस्तेमाल कर सकते हैं। इसका कंपनी हमारी ऑफर में आपको सेट दे रही है। ये तीन सौ का सेट होता है, लेकिन यहाँ पे ढाई सौ का दे रही है। दो सौ पचास रुपये में आपको दो बोतल मिल रही हैं। अगर आप इससे भी बड़ा पैक खरीदते हैं, डबल सेट लेते हैं, तो हमारी कंपनी ये पाँच सौ का सेट होता है, जिसको यहाँ पे Mega Trade Fair में ओनली चार सौ का दे रही है। क्वालिटी वॉशेबल क्वालिटी होता है। आप कई जगह देखते हैं ना, बहुत हल्की मिलती है, लेकिन ये क्वालिटी ऐसी है कि जो फटती नहीं है, ख़राब नहीं होती, और इसको वॉशिंग करके यूज कर सकते हैं। बाथरूम में लगाने के लिए ऑटोमेटिक ड्राई हो जाती है, ऑटोमेटिक ड्राई हो जाती है और पानी जो पैरों का पानी होता है सारा ऑब्जॉर्ब कर लेगी ये। ये हम यहाँ पे आपको दो सौ की है और आज ऑफर में ये चल रही है पाँच सौ की थ्री पीस दे।
ਸਾਹਮਣੇ ਵੀ ਆਪਾਂ ਜਿਵੇਂ ਸਮਾਨ ਦੇਖ ਰਹੇ ਹਾਂ, ਭਗਵਾਨ ਦੀਆਂ ਜਿਹੜੀਆਂ ਅਲੱਗ-ਅਲੱਗ ਆਕਾਰ ਦੀਆਂ ਮੂਰਤੀਆਂ ਰੱਖੀਆਂ ਹੋਈਆਂ ਹੈ। ਜਿਵੇਂ ਆਪਾਂ ਗਣੇਸ਼ ਜੀ ਦੀ ਦੇਖ ਰਹੇ ਹਾਂ, ਕ੍ਰਿਸ਼ਨ ਭਗਵਾਨ, ਇਸੇ ਤਰ੍ਹਾਂ ਅਲੱਗ-ਅਲੱਗ ਜਿਹੜੇ ਰਾਮ ਭਗਵਾਨ, ਉਹਨਾਂ ਦੀ ਸਾਰੀਆਂ ਮੂਰਤੀਆਂ ਇੱਥੇ ਰੱਖੀਆਂ ਹੋਈਆਂ, ਜਿਹੜੀਆਂ ਆਪਾਂ ਇੱਥੋਂ ਇਹਨਾਂ ਕੋਲੋਂ ਖਰੀਦ ਸਕਦੇ ਹਾਂ। ਇਸ ਤੋਂ ਨੈਕਸਟ ਅੱਗੇ ਜਿਵੇਂ ਆਪਾਂ ਸਾਰਾ ਕੁਕਿੰਗ ਵਾਲੀ ਸਟੋਲ ਹੈ, ਜਿਵੇਂ ਇਹ ਤੰਦੂਰ ਹੋ ਗਏ, ਛੋਟੇ ਅਤੇ ਵੱਡੇ ਸਾਈਜ਼ ਦੇ ਤੰਦੂਰ ਹੈ, ਜਿਹੜਾ ਆਪਾਂ ਘਰਾਂ 'ਚ ਕੁਝ ਖਾਣਾ ਜਾਂ ਖਾਣ ਪੀਣ ਦਾ ਸਮਾਨ ਬਣਾਉਣਾ, ਉਹ ਇਹਨਾਂ ਤੋਂ ਆਪਾਂ ਬਣਾ ਸਕਦੇ ਹਾਂ। ਬਾਕੀ ਆਹ ਸਾਰਾ ਇਹਨਾਂ ਲਿਖਿਆ ਹੋਇਆ ਕਿਹੜੀ ਕਿਹੜੀ ਆਈਟਮ ਇਹਨਾਂ ਤੋਂ ਬਣਦੀ ਹੈ ਤੇ ਕਿੰਨੇ ਟਾਈਮ 'ਚ ਬਣਦੀ ਹੈ। ਇਹ ਸਾਰੀਆਂ ਆਈਟਮਾਂ ਆਪਾਂ ਇਹਨਾਂ ਤੋਂ ਤੰਦੂਰਾਂ ਤੋਂ ਬਣਾ ਸਕਦੇ ਹਾਂ ਤੇ ਕਿੰਨਾ ਸਮਾਂ ਲੱਗਦਾ, ਨਾਲ ਨਾਲ ਉਹ ਟਾਈਮ ਵੀ ਲਿਖਿਆ ਹੋਇਆ। ਇਲੈਕਟ੍ਰਿਕ ਤੰਦੂਰ ਇਹਨਾਂ ਨੂੰ ਕਹਿ ਦਿੰਦੇ ਆ, ਬਿਜਲੀ ਨਾਲ ਚੱਲਣ ਵਾਲੇ ਤੰਦੂਰ। ਹੁਣ ਆਪਾਂ ਜਿਹੜੀ ਸਟੋਲ ਤੇ ਖੜੇ ਆ, ਬਾਈ ਜੀ ਨੇ ਬੰਬੇ ਤੋਂ ਆਏ ਹੋਏ ਆ ਤੇ ਇਹਨਾਂ ਦੇ ਪ੍ਰੋਡਕਟ ਵੀ ਬਹੁਤ ਵਧੀਆ ਯੂਨੀਕ ਪ੍ਰੋਡਕਟ ਹੈ। ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਇੱਕ ਆਮ ਚੇਅਰ ਰੱਖੀ ਹੋਈ ਹੈ, ਉਸ ਚੇਅਰ ਦੇ ਉੱਤੇ ਜਿਹੜੀ ਆਹ ਘੁੰਮ ਰਹੀ ਹੈ ਮਸ਼ੀਨ ਆਪਾਂ ਦੇਖ ਰਹੇ ਹਾਂ, ਇਹ ਸਾਰੀ ਮਸਾਜਰ ਹੈ। ਇੱਥੇ ਬੈਠ ਕੇ ਆਪਣੀ ਪਿੱਠ ਦੀ, ਆਪਣੀ ਬੈਕ ਦੀ ਆਪਾਂ ਮਸਾਜ ਲੈ ਸਕਦੇ ਹਾਂ। ਤੇ ਇਹ ਮਸ਼ੀਨ ਹੈਗੀ ਹੈ ਸੱਤ ਸਾਢੇ ਸੱਤ ਹਜ਼ਾਰ ਦੀ, ਮੇਲੇ ਦੇ ਵਿੱਚ ਆਫਰ ਹੈ, ਡਿਸਕਾਊਂਟ ਲਾਇਆ ਹੋਇਆ ਇਹਨਾਂ ਨੇ, ਸਾਢੇ ਕੁ ਛੇ ਹਜ਼ਾਰ ਦੀ ਇਸ ਮੇਲੇ 'ਚ ਆ ਕੇ ਆਪਾਂ ਇਹਨਾਂ ਤੋਂ ਖਰੀਦ ਸਕਦੇ ਹਾਂ। ਕੁਝ ਹੋਰ ਵੀ ਯੂਨੀਕ ਜਿਹੇ ਪ੍ਰੋਡਕਟ ਇਹਨਾਂ ਨੇ ਆ ਰੱਖੇ ਹੋਏ, ਜਿਵੇਂ ਛੋਟੀਆਂ ਮਸਾਜਰ ਗੰਨਾਂ ਹੁੰਦੀਆਂ, ਪਿੱਠ ਦੀ ਬੈਕ ਦੀ ਮਸਾਜ ਹੋ ਜਾਂਦੀ ਹੈ। ਕੁਝ ਇਸ ਤਰ੍ਹਾਂ ਦਾ ਸਮਾਨ ਇਹਨਾਂ ਨੇ ਇੱਥੇ ਮੇਲੇ ਦੇ ਵਿੱਚ ਡਿਸਪਲੇ ਕਰਿਆ ਹੋਇਆ ਹੈ। ਇਹ ਬਾਈ ਜੀ ਨੇ ਆਏ ਹੋਏ ਨਿਊ ਦਿੱਲੀ ਤੋਂ ਤੇ ਇੱਥੇ ਇਹਨਾਂ ਨੇ ਡਿਸਪਲੇ ਵਾਸਤੇ ਚਟਾਈ ਵਾਲੇ ਗੱਦੇ ਰੱਖੇ ਹੋਏ ਹੈ ਤੇ ਇੱਥੇ ਆ ਕੇ ਇਹਨਾਂ ਕੋਲ ਆਪਾਂ ਇਹ ਵੀ ਖਰੀਦ ਸਕਦੇ ਹਾਂ।
सफ़र गार्डन, बालकनी, छत पर बिछाना, बच्चों के लिए, बड़ों के लिए, बुज़ुर्गों के लिए बहुत ही यूज़फुल प्रोडक्ट है। छोटा सा बैग आएगा, बहुत लाइट वेट होता है, हल्का होता है, बआसानी से कहीं भी ले जा सकते हो आप। ये तो छोटा साइज़ है साढ़े तीन बाई छः वाला, एक जना लेट जाएगा, दो बैठ जाएंगे। एक साइज़ आता है बड़ा वाला, ये देखो, ये पाँच बाई सात का होता है, दो लोग लेट जाएंगे, चार से छः लोग आराम से बैठ जाएंगे। घर पर मेहमान आते हैं, पिकनिक पर जाना होता है। ये बड़ा वाला साइज़ अट्ठाईस सौ का होता है, पाँच बाई सात का। बस दो साइज़ होते हैं, एक छोटा एक बड़ा।
ਹੁਣ ਆਪਾਂ ਜਿਵੇਂ ਦੇਖ ਰਹੇ ਹਾਂ ਕਿ ਬਾਈ ਉਹਨਾਂ ਨੇ ਨਾ ਜਿਹੜੇ ਟੋਏ ਰੱਖੇ ਹੋਏ ਆ ਬੱਚਿਆਂ ਦੇ ਖੇਡਣ ਵਾਸਤੇ ਖਿਡੌਣੇ, ਬੜੇ ਯੂਨੀਕ ਜਿਹੇ ਹੈ। ਜਿਵੇਂ ਆਪਾਂ ਹੁਣ ਦੇਖ ਰਹੇ ਹਾਂ ਜਿਵੇਂ ਮੇਲੇ ਦੇ ਵਿੱਚ ਚੰਡੋਲ ਚੱਲਦੇ ਹੁੰਦੇ ਆ, ਕੁਛ ਉਸ ਤਰ੍ਹਾਂ ਦਾ ਸਮਾਨ ਬਾਈ ਜੀ ਉਹਨਾਂ ਨੇ ਦੇ ਮੇਲੇ ਵਿੱਚ ਰੱਖਿਆ ਹੋਇਆ। भाई कहाँ से आए हो आप? हैं जी, दिल्ली से हो। सारा बच्चों के टॉयज हैं, खिलौने। ठीक है जी।
ये मेरा पेस्ट कंट्रोल का स्टॉल है। यहाँ पे मेरे पास अलग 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 हर्बल स्प्रे है, जिसमें पहला आता है सीओम के लिए, जिसको टर्माइट्स बोलते हैं। दूसरा आता है लिजर्ड्स के लिए, रैट के लिए भी आता है मेरे पास, कॉकरोच के लिए भी आता है। एक मेरे पास सबसे रनिंग में जो चलता है ऑल इन वन।
All in one.
हाँ, जो भी देखोगे सब हर्बल आता है, नो केमिकल।
इसकी कीमत क्या रहेगी भैया जी ऑल इन वन?
ये तीन सौ का आता है, दो लोगे तो पाँच सौ के आएंगे। ये दो सौ के आते हैं, तीन लोगे तो पाँच सौ के आएंगे।
ठीक है। और आप कहाँ से हो?
हम नासिक, महाराष्ट्र।
ਠੀਕ ਹੈ। ਇਸ ਤੋਂ ਨੈਕਸਟ ਸਾਹਮਣੇ ਜਿਹੜੀ ਹੁਣ ਆਪਾਂ ਸਟਾਲ ਦੇਖ ਰਹੇ ਹਾਂ, ਇਹ ਬਾਈ ਨੇ ਵੀ ਦਿੱਲੀ ਤੋਂ ਆਏ ਹੋਏ ਆ। ਇਹਨਾਂ ਦੇ ਕੋਲ ਵੀ ਜਿਵੇਂ ਘਰਾਂ 'ਚ ਕੁਝ ਵਰਤੋਂ ਆਉਣ ਵਾਲਾ ਸਮਾਨ ਹੈ, ਉਹ ਇਹਨਾਂ ਨੇ ਰੱਖਿਆ ਹੋਇਆ ਹੈ ਤੇ ਕੁਝ ਯੂਨੀਕ ਜਿਹੇ ਪ੍ਰੋਡਕਟ ਹੈ। ਜਿਵੇਂ ਆਪਾਂ ਇਹ ਦੇਖ ਰਹੇ ਹਾਂ, ਸਾਰੇ ਸਾਫ਼ ਸਫਾਈ ਵਾਲੇ ਹੋ ਗਏ, ਕਲੀਨਿੰਗ ਵਾਲੇ ਮੈਟ ਹੋ ਗਏ ਜਾਂ ਕੁਝ ਹੋਰ ਸਮਾਨ ਹੈ ਸਾਰਾ ਜਿਹੜਾ ਆਮ ਆਪਣੇ ਘਰਾਂ ਦੇ ਵਿੱਚ ਵਰਤਿਆ ਜਾਂਦਾ ਹੈ। ਬਾਈ ਉਹਨਾਂ ਦੀ ਸਟਾਲ ਹੈ, ਇਹਨਾਂ ਦੇ ਸਾਹਮਣੇ ਇਹਨਾਂ ਦੇ ਜਾਣਕਾਰ ਹੈ, ਇੱਥੇ ਸਾਹਮਣੇ ਇਹਨਾਂ ਨੇ ਸਟਾਲ ਲਾਈ ਹੋਈ ਹੈ। ਅੱਗੇ ਹੁਣ ਆਪਾਂ ਜਿਵੇਂ ਦੇਖ ਰਹੇ ਹਾਂ ਮੇਲਿਆਂ ਦੇ ਵਿੱਚ ਜਿਵੇਂ ਲੇਡੀਜ਼ ਦੇ ਹੁੰਦੇ ਆ ਈਅਰ ਰਿੰਗਸ ਹੁੰਦੇ ਆ, ਰਿੰਗਸ ਹੋ ਗਈਆਂ ਜਾਂ ਹੇਅਰ ਬੈਂਡ ਹੋ ਗਏ, ਕੁਝ ਉਸ ਤਰ੍ਹਾਂ ਦਾ ਸਮਾਨ ਇਹਨਾਂ ਨੇ ਦਿੱਲੀ ਦੀ ਆਈਟਮ ਹੈ ਵੀ ਇੱਥੇ ਡਿਸਪਲੇ ਕਰਿਆ ਹੋਇਆ ਤੇ ਬਹੁਤ ਯੂਨੀਕ ਇਹਨਾਂ ਕੋਲ ਪ੍ਰੋਡਕਟ ਡਿਜ਼ਾਈਨ ਹੈਗੇ ਆ। ਇਸ ਤੋਂ ਨਾਲ ਹੀ ਜਿਵੇਂ ਹੁਣ ਬਾਈ ਜੀ ਨੇ ਖੜੇ, ਇਹ ਵੀ ਦਿੱਲੀ ਤੋਂ ਹੈ ਤੇ ਇਹਨਾਂ ਕੋਲ ਸਾਰੇ ਬਿਊਟੀ ਪ੍ਰੋਡਕਟ ਰੱਖੇ ਹੋਏ ਆ। ਇਹਦੇ ਨਾਲ ਹੀ ਇੱਥੇ ਇੱਕ ਬੁੱਕ ਸ਼ਾਪ ਬਣੀ ਹੋਈ ਹੈ, ਉਨੰਤੀ ਬੁੱਕ ਡਿਸਟਰੀਬਿਊਟਰਸ। ਇਹਨਾਂ ਕੋਲ ਵੀ ਜਿਹੜੀ ਡਿਸਕਾਊਂਟ ਤੇ ਆਪਾਂ ਕਿਤਾਬਾਂ ਲੈ ਸਕਦੇ ਹਾਂ। ਦੋ ਪੀਸ ਲਿਖਿਆ ਹੋਇਆ ਕਿ ਦੋ ਸੌ ਦੇ ਹੈ, ਐਨੀ ਥ੍ਰੀ ਨੋਵਲਸ ਪੰਜ ਸੌ ਰੁਪਏ ਦੇ ਹੈ। ਇਸ ਤਰ੍ਹਾਂ ਕਰਕੇ ਇੱਥੇ ਐਗਜ਼ੀਬਿਸ਼ਨ ਦੇ ਵਿੱਚ ਆਪਾਂ ਨੂੰ ਜਿਹੜਾ ਸਮਾਨ ਲੈਂਦੇ ਤਾਂ ਡਿਸਕਾਊਂਟ ਮਿਲ ਜਾਂਦਾ। ਤੇ ਹੁਣ ਆਪਾਂ ਐਗਜ਼ਿਟ ਹੋ ਗਏ ਹਾਂ ਜੀ ਹਾਲ ਨੰਬਰ ਇੱਕ ਤੋਂ। ਇਹ ਹੈਗਾ ਹਾਲ ਨੰਬਰ ਇੱਕ ਜਿਸ ਤੋਂ ਆਪਾਂ ਹੁਣ ਐਗਜ਼ਿਟ ਹੋਏ ਹਾਂ। ਤਾਂ ਇਹ ਆਪਣਾ ਇੱਕ ਛੋਟਾ ਜਿਹਾ ਵਲੋਗ ਸੀਗਾ, ਵੀਡੀਓ, ਜਿਹਦੇ 'ਚ ਆਪਾਂ ਨੇ ਚੰਡੀਗੜ੍ਹ ਸੈਕਟਰ ਸਤਾਰਾਂ ਦੇ ਵਿੱਚ ਹਾਲ ਨੰਬਰ ਇੱਕ ਜਿਹੜੀ ਐਗਜ਼ੀਬਿਸ਼ਨ ਲੱਗੀ ਉਹਦੇ 'ਚ ਆਪਾਂ ਨੇ ਸਮਾਨ ਦੇਖੇ, ਬੜੇ ਸੋਹਣੇ ਯੂਨੀਕ ਪ੍ਰੋਡਕਟ ਹੈ। ਤਾਂ ਇੱਕ ਸਤੰਬਰ ਤੱਕ ਤੁਸੀਂ ਵੀ ਇੱਥੇ ਆ ਕੇ ਜਿਹੜਾ ਸਮਾਨ ਦੇਖ ਸਕਦੇ ਆ। ਟਾਈਮਿੰਗ ਤੁਹਾਨੂੰ ਦੱਸੀ ਹੈ ਕਿ ਸਵੇਰੇ ਗਿਆਰਾਂ ਤੋਂ ਲੈ ਕੇ ਸ਼ਾਮ ਦੇ ਪੰਜ ਛੇ ਵਜੇ ਤੱਕ ਦਾ ਜਿਹੜਾ ਸਮਾਂ ਰਹੇਗਾ।